ਬਾਈ ਜੀ, ਮੈਂ ਪੀ ਐਚ ਦਾ ਜਵਾਨ ਬੋਲਦਾ, ਮੁਹੰਮਦੀ ਸਿੰਘ ਜੀ, ਬਠਿੰਡੇ ਤੋਂ। ਮੈਂ ਟਰੈਫਿਕ ਵਿੰਗ 'ਚ ਡਿਊਟੀ ਕਰ ਰਿਹਾ ਜੀ, ਸਿਟੀ ਟਰੈਫਿਕ ਬਠਿੰਡਾ 'ਚ। ਦੋ ਤਰੀਕ, ਦਿਨ ਸ਼ਨੀਵਾਰ, ਸਮਾਂ ਡੇਢ ਵਜੇ ਦਾ ਸੀ, ਰੋਟੀ ਖਾ ਰਹੇ ਸੀ, ਪੋਸਟ ਦੇ ਵਿੱਚ ਬੈਠੇ ਸੀ। ਉੱਧਰੋਂ ਸਾਡਾ ਟਰੈਫਿਕ ਇੰਚਾਰਜ ਆਇਆ ਅਮਰੀਕ ਸਿੰਘ ਜੀ। ਆਪਦੇ ਆਪ ਨੂੰ ਸਮਾਜ ਸੇਵਕ ਸਮਝਦਾ ਜੀ। ਸਾਨੂੰ ਰੋਟੀ ਖਾਧਾ ਨੂੰ ਵੇਖ ਕੇ ਵੀ ਸਾਡੀ ਇਹਨੇ ਗੈਰ ਪਾਈ ਜੀ। ਸਾਨੂੰ ਮੰਦਾ ਚੰਗਾ ਬੋਲਣ ਲੱਗਿਆ, ਗਾਲੀ ਗਲੋਚ ਕਰਨ ਲੱਗਿਆ। ਅਸੀਂ ਕਿਹਾ, ਸਰ, ਅਸੀਂ ਰੋਟੀ ਖਾ ਰਹੇ ਹਾਂ। ਦੋ ਜਣੇ ਰੋਟੀ ਖਾ ਰਹੇ ਸੀ ਅਸੀਂ। ਮੈਨੂੰ ਕਹਿੰਦਾ, ਪੁਲਿਸ ਲਾਈਨ ਚਲਾ ਜਾ। ਮੈਂ ਕਿਹਾ, ਠੀਕ ਹੈ ਜੀ, ਪੁਲਿਸ ਲਾਈਨ ਜਾ ਵੜਦੇ ਹਾਂ। ਮੈਂ ਡਿਪਟੀ ਸਾਹਿਬ ਦੇ ਪੇਸ਼ ਹੋਇਆ। ਡਿਪਟੀ ਸਾਹਿਬ ਨੇ ਕਿਹਾ, ਕਾਕਾ, ਕੋਈ ਨਹੀਂ, ਤੂੰ ਸਾਡੇ ਪੁਰਾਣੇ ਵਰਕਰ ਹੋ, ਤੁਸੀਂ ਹੋਮਗਾਰਡ ਦੇ ਜਵਾਨ ਬਹੁਤ ਵਧੀਆ ਡਿਊਟੀ ਕਰ ਰਹੇ ਹੋ, ਤੂੰ ਕੋਈ ਨਹੀਂ ਕਾਕਾ, ਆਪਣੀ ਡਿਊਟੀ 'ਤੇ ਜਾ। ਮੈਂ ਡਿਊਟੀ ਕੀਤੀ, ਦੂਜੇ ਦਿਨ ਫਿਰ ਮੈਨੂੰ ਭੇਜਤਾ ਪੁਲਿਸ ਲਾਈਨ। ਕਹਿੰਦਾ, ਡਿਪਟੀ ਸਾਹਿਬ ਨੂੰ ਮਿਲਿਆ ਮੈਂ, ਪੁਲਿਸ ਲਾਈਨ ਹੀ ਜਾਏਗਾ ਤੂੰ।
ਕਿਹੜਾ?
ਮੈਂ ਇਸ ਕਰਕੇ ਸਾਹਿਬ ਬਹਾਦਰ ਦੇ ਪੇਸ਼ ਹੋਇਆ, ਐਸ ਐਸ ਸਾਹਿਬ 'ਤੇ ਦਰਖਾਸਤ ਦਿੱਤੀ।
ਜਿਹੜਾ ਕਿਹੜਾ
ਉਹਦੇ ਸੰਬੰਧ 'ਚ ਵਾਲੇ ਮੈਨੂੰ ਬੁਲਾਇਆ ਜੀ। ਡਿਪਟੀ ਸਾਹਿਬ ਬੁਲਾਉਣਗੇ, ਜੋ ਦੇਖਦੇ ਕਾਰਵਾਈ ਹੁੰਦੀ।
ਯਾਰ ਇਹਨੂੰ ਕੀ ਕਰੀਏ ਯਾਰ, ਉਹ ਯਾਰ ਜਲੂਸ ਕੱਢੀ ਜਾਂਦਾ ਯਾਰ।
ਇਹਨੇ ਸਾਡੇ ਮਹਿਕਮੇ ਨੂੰ ਲਿਖ ਕੇ ਭੇਜਿਆ ਗਾ ਵੀ ਇਹ ਮੁਹੰਮਦੀ ਸਿੰਘ ਡਿਊਟੀ ਦੇ ਪਾਬੰਦ ਨਹੀਂ ਜੀ। ਟਰੈਫਿਕ ਫੌਜੀ ਚੌਂਕ ਟਰੈਫਿਕ ਜਾਮ ਲੱਗਿਆ ਵਾ ਸੀਗਾ, ਇਹ ਡਿਊਟੀ 'ਤੇ ਹਾਜ਼ਰ ਨਹੀਂ ਸੀਗਾ।
ਅੱਜ ਕਰਦੇ ਯਾਰ ਵੀ ਬਣ ਕੇ ਯਾਰ ਤੂੰ ਬਣਾ ਲਾ ਤੇ ਨੇਪਾਲੀ ਨਾਲ ਵੀ ਗੱਲ ਕਹਿੰਦਾ ਕੋਈ ਮੇਰੇ ਕੋਲ ਛੱਡ
ਅਤੇ ਮੈਂ ਇਕੱਲਾ ਡਿਊਟੀ 'ਤੇ ਹਾਜ਼ਰ ਨਹੀਂ ਸੀਗਾ, ਦੋ ਜਣੇ ਜਿਹੜੇ ਦੂਜੇ ਸੀ ਉਹ ਕਿੱਥੇ ਆ? ਇਹਨੇ ਵਿੱਚ ਲਿਖਿਆ ਵੀ ਇਕੱਲਾ ਮੁਹੰਮਦੀ ਸਿੰਘ ਡਿਊਟੀ 'ਤੇ ਹਾਜ਼ਰ ਨਹੀਂ, ਜਾਮ ਲਵਾਈ ਬੈਠਾ ਸੀਗਾ।
ਮੈਂ ਲੈ
ਇਹਦੀ ਇਨਕੁਆਇਰੀ ਕਰਾਈ ਜਾਵੇ ਜੀ, ਉੱਥੋਂ ਪੁੱਛਿਆ ਜਾਵੇ ਵੀ ਜਾਮ ਲੱਗਿਆ ਸੀ ਜਾਂ ਨਹੀਂ ਲੱਗਿਆ ਸੀ।
ਉਹ ਇੰਨੇ ਚ ਨਹੀਂ ਨਹੀਂ ਆਉਣ ਸਾਡੇ ਤੂੰ ਬਣਾ ਲਾ ਤੇਰੀ
ਇਹ ਸਾਨੂੰ ਹੋਮਗਾਰਡ ਦੇ ਜਵਾਨਾਂ ਨੂੰ ਇਹੀ ਕਰਦਾ ਰਹਿੰਦਾ ਜੀ, ਗਾਲੀ ਗਲੋਚ ਕਰਦਾ ਰਹਿੰਦਾ। ਟਰੈਫਿਕ ਡਿਊਟੀ ਦੇ ਸੰਬੰਧ 'ਚ ਕਦੇ ਇਹਨੇ ਨਹੀਂ ਮੁਲਾਜ਼ਮਾਂ ਨਾਲ ਪਿਆਰ ਨਾਲ ਬੋਲਿਆ। ਇਹ
ਤੂੰ ਬਣਾ ਲਈ
ਸਾਡੇ ਟਰੈਫਿਕ ਵਾਲੇ ਮੁਲਾਜ਼ਮਾਂ ਨੂੰ ਪੈਸੇ ਇੱਥੇ ਆਏ ਜੀ,
ਹੈ ਖਾ ਲਈ, ਬੱਚੇ ਖਾ ਲੈਣਗੇ, ਮੈਂ ਉਹ ਮੇਰੀ
ਪੈਸੇ ਇਹ ਲੈ ਕੇ ਸਾਹਿਬ ਕੋਲ ਚਲਾ ਗਿਆ। ਸਾਡੇ ਥਾਣੇਦਾਰ ਸਾਹਿਬ ਨੇ ਕਿਹਾ ਵੀ ਚੱਲ ਇੰਚਾਰਜ ਸਾਹਿਬ ਨੂੰ ਦੱਸ ਦਈਏ, ਤਰਤਾਲੀ ਹਜ਼ਾਰ ਰੁਪਇਆ ਲੱਭਿਆ ਸੀਗਾ। ਤਰਤਾਲੀ ਤਰਤਾਲੀ ਹਜ਼ਾਰ ਰੁਪਇਆ ਸੀ, ਇਹਨੂੰ ਫੜਾਤਾ, ਇਹ ਇਕੱਲੇ ਹੀ ਸਾਹਿਬ ਕੋਲੇ ਲੈ ਕੇ ਚਲਾ ਗਿਆ।
ਨਾਲੇ ਤੋਂ ਲੈ
ਸਾਹਿਬ ਕੋਲੇ ਜਾ ਕੇ ਉਹਨਾਂ ਨੂੰ ਪੈਸੇ ਮੋੜ ਤੇ ਆਪ ਸਨਮਾਨਿਤ ਹੋ ਗਿਆ। ਸਾਹਿਬ ਬਹਾਦਰ ਤੋਂ ਸਨਮਾਨਿਤ ਹੋ ਗਿਆ ਅਤੇ ਸੀ ਐਮ ਸਾਹਿਬ ਤੋਂ ਸਨਮਾਨਿਤ ਹੋ ਗਿਆ।
ਹਨਾ ਕਰ ਦੇ ਯਾਰ।
ਦੋ ਦੋ ਤਿੰਨ ਤਿੰਨ ਸਹਾਇਕ ਇੰਚਾਰਜ ਲਈ ਫਿਰਦਾ ਨਾਲ ਆਪਦੇ।
ਜਾਂ ਤੜਕੇ ਲਾ ਲੈਣਾ
ਦੋ ਮੁੰਡੇ ਡਿਊਟੀ ਵਾਲੇ, ਨਵੇਂ ਮੁੰਡੇ ਆ, ਟ੍ਰੈਫਿਕ 'ਚ ਡਿਊਟੀ ਜਨਰਲ ਆਰਡਰ ਹੋਏ ਉਹਨਾਂ ਦੇ ਲਈ ਨਾਲ ਫਿਰਦਾ ਗਾ। ਗਨਮੈਨ ਪੰਜ ਪੰਜ ਬੰਦੇ ਲਈ ਫਿਰਦਾ।
ਘਰ ਵਾਲੀ ਘਰ ਵਾਲੀ ਵੀ ਗਾਲਾਂ ਦਿੰਦੀ
ਉਹ ਕਹਿੰਦਾ ਮੈਂ ਸਮਾਜ ਸੇਵਕ ਆ, ਸਾਈਕਲ 'ਤੇ ਚੈੱਕ ਕਰਦਾ ਸੀ, ਵੀਡੀਓ ਬਣਾ ਕੇ ਪਾਤੀ ਸਾਈਕਲ 'ਤੇ ਦੋ ਗੇੜੇ ਜੇ ਮਾਰ ਕੇ, ਤੇ ਕਹਿੰਦਾ ਮੈਂ ਸਮਾਜ ਸੇਵਕ ਹਾਂ, ਸਾਈਕਲ 'ਤੇ ਚੈੱਕ ਕਰਦਾ ਮੈਂ, ਸਰਕਾਰ ਦੀ ਮਦਦ ਕਰਦਾ ਮੈਂ,
ਕੰਮ ਜਾਂ ਬਣਾ ਲਾ ਜਾਂ ਜਾਣਾ।
ਸਰਕਾਰ ਦਾ ਤੇਲ ਬਚਾਉਣਾ ਮੈਂ।
ਡੱਬੇ ਧਰ ਕੇ ਲੈ
ਇਹ ਬਹੁਤ ਵਧੀਆ ਟ੍ਰੈਫਿਕ ਇੰਚਾਰਜ ਹੈਗਾ। ਕਦੇ ਕਿਸੇ ਮੁਲਾਜ਼ਮ ਨੂੰ ਚੋ ਨਹੀਂ ਬੋਲਦਾ, ਜਦੋਂ ਮੁਲਾਜ਼ਮਾਂ ਨੂੰ ਪੁੱਠਾ ਹੀ ਬੋਲੂਗਾ।
ਡੱਬੇ ਪਏ ਨੇ ਬਾਹਰ ਬੜੇ ਬੜੇ ਘਰੇ, ਡੱਬੇ ਪਏ ਸਾਡੇ ਘਰੇ ਪਏ।
ਸਾਨੂੰ ਗਾਲੀ ਗਲੋਚ ਕਰਦਾ ਰਹਿੰਦਾ ਹੋਮਗਾਰਡ ਦੇ ਜਵਾਨਾਂ ਨੂੰ। ਕਹੂਗਾ ਮੇਰੇ ਵਰਗਾ ਇਮਾਨਦਾਰ ਟ੍ਰੈਫਿਕ ਇੰਚਾਰਜ ਹੈ ਨਹੀਂ ਗਾ। ਇਮਾਨਦਾਰੀ ਟ੍ਰੈਫਿਕ ਇੰਚਾਰਜ ਦੀ ਤਾਂ ਫਿਰ ਕਿਤੇ ਹੋਰ ਡਿਊਟੀ ਕਰ, ਥਾਣੇ ਚੌਂਕੇ 'ਚ ਲੱਗ ਨਾ ਇਮਾਨਦਾਰ ਆ ਤਾਂ। ਟ੍ਰੈਫਿਕ 'ਚ ਤੂੰ ਕਹਿੰਦਾ ਇਮਾਨਦਾਰ ਆ, ਤੈਨੂੰ ਕਿੱਥੋਂ ਦਿਖਾਵਾਂ ਤੂੰ ਸਭ ਕੁਛ ਕਰਦਾ ਤੂੰ। ਕਹਿੰਦਾ ਮੈਂ ਇਮਾਨਦਾਰ ਆ। ਜਦੋਂ ਕਹੂਗਾ ਤੁਸੀਂ ਹੋਮਗਾਰਡ ਦੇ ਹੋ, ਤੁਹਾਨੂੰ ਕੀ ਅਕਲ ਆ। ਇਹਨੂੰ ਬਾਲਿਆਂ ਵਾਲੀ ਲਾਇਆ ਸੀਗਾ, ਬਾਲਿਆਂ ਵਾਲੀ ਉੱਥੇ ਹੋਮਗਾਰਡ ਜਵਾਨਾਂ ਦੀਆਂ ਮਿੰਨਤਾਂ ਕਰ ਦਿੰਦਾ ਸੀ ਐਨ ਪੀ ਐਸ 'ਤੇ, ਮੇਰਾ ਸਾਰ ਦਿਓ ਤੁਸੀਂ। ਕੋਈ ਪੁਲਿਸ ਲਾਈਨ 'ਚ ਡਿਊਟੀ ਹੋਏਗੀ, ਮੈਂ ਪੁਲਿਸ ਲਾਈਨ 'ਚ ਜਾ ਵੜਦਾ। ਉੱਥੇ ਕਿਤੇ ਕਿਤੇ ਨਹੀਂ ਰਿਹਾ, ਇਹਨੂੰ ਕੰਮ ਆਉਂਦਾ ਹੋਵੇ ਤਾਂ ਰਵੇ, ਕੰਮ ਇਹਨੂੰ ਆਉਂਦਾ ਨਹੀਂ। ਇੱਥੇ ਮੁਲਾਜ਼ਮਾਂ ਨੂੰ ਸਾਰੀ ਦਿਹਾੜੀ ਗਾਲਾਂ ਕੱਢੀ ਜਾਊਗਾ। ਕਦੀ ਕਹੂਗਾ ਤੁਸੀਂ ਪੁਆਇੰਟ 'ਤੇ ਹਾਜ਼ਰ ਨਹੀਂ, ਕਦੀ ਕਹੂ ਤੂੰ ਅੰਦਰ ਵੜੇ ਬੈਠੇ ਆ। ਬਾਰਾਂ ਘੰਟੇ ਡਿਊਟੀ ਕਰਨੀ ਪਤਾ ਕਿੰਨੀ ਔਖੀ ਹੈਗੀ? ਤੂੰ ਖੜ੍ਹ ਕੇ ਦੇਖ ਨਾ ਸਾਡੇ ਨਾਲ ਘੰਟਾ ਬਰਾਬਰ, ਤੈਨੂੰ ਪਤਾ ਲੱਗੇ ਟਰੈਫਿਕ ਦੀ ਡਿਊਟੀ। ਫੋਟੋਆਂ ਪਾਉਣ ਲੱਗ ਮੀਂਹ 'ਚ ਫੌਜੀ ਚੌਂਕ ਜਾਮ ਲੱਗਿਆ ਪਿਆ, ਬਾਰਿਸ਼ ਪਈ ਜਾਂਦੀ ਹੈ, ਮੀਂਹ 'ਚ ਅਸੀਂ ਜਾਮ ਖਲਾਈ ਜਾਂਦੇ ਹਾਂ। ਸਾਡੇ ਕੋਲ ਜਾਮ ਖਲਾਇਆ ਨਹੀਂ ਅਤੇ ਸਟੇਸ਼ਨ 'ਤੇ ਜਾ ਕੇ ਮੀਂਹ 'ਚ ਫੋਟੋਆਂ ਪਾਉਣ ਲੱਗ ਗਿਆ ਵੀ ਟਰੈਫਿਕ ਇੰਚਾਰਜ ਮੀਂਹ 'ਚ ਡਿਊਟੀ ਕਰੀ ਜਾਂਦੇ ਆ। ਜੇ ਤੈਨੂੰ ਇੰਨਾ ਹੀ ਸ਼ੌਂਕ ਆ ਮੀਂਹ 'ਚ ਫੋਟੋ ਪਾਉਣ ਦਾ, ਮੁੰਡਿਆਂ ਨਾਲ ਜਾਮ ਖਲਾ ਨਾ। ਨਵੇਂ ਬੱਸ ਅੱਡੇ ਫੌਜੀ ਚੌਂਕ ਜਾਮ ਲੱਗ ਜਾਂਦਾ ਮੀਂਹ ਪੈਂਦੇ 'ਚ, ਕਦੀ ਸਟੇਸ਼ਨ 'ਤੇ ਜਾ ਕੇ ਫੋਟੋ ਪਾਉਣ ਲੱਗ ਜਾਂਦਾ, ਕਦੀ ਹੋਰ ਪਾਸੇ ਜਾ ਕੇ ਫੋਟੋ ਪਾਉਣ ਲੱਗ। ਮੀਂਹ 'ਚ ਡਿਊਟੀ ਕਰਦਾ ਟਰੈਫਿਕ ਇੰਚਾਰਜ। ਜਿੱਥੇ ਜਾਮ ਲੱਗਦਾ ਉੱਥੇ ਖੜ੍ਹਦਾ ਨਹੀਂ ਗਾ, ਉੱਥੇ ਪ ਚੁੱਪ ਕਰਕੇ ਪਰਾਂ ਤੁਰ ਜਾਂਦਾ ਹੈਗਾ। ਕਦੇ ਪੁੱਛਿਆ ਕਿਤੇ ਮੁਲਾਜ਼ਮਾਂ ਨੂੰ ਵੀ ਤੁਹਾਡਾ ਕੀ ਹਾਲ ਆ ਮੁੰਡਿਓ, ਕੀ ਦੁੱਖ ਤਕਲੀਫ ਆ ਤੁਹਾਨੂੰ? ਜਦੋਂ ਕਦੋਂ ਕਹੂਗਾ ਐਬਸੈਂਟ ਪਾਉਣੀ ਮੈਂ ਮੁਲਾਜ਼ਮਾਂ ਦੇ, ਜੇ ਮੁਲਾਜ਼ਮ ਬੈਠਾ ਚਲਾਨ ਵੀ ਕੱਟੀ ਜਾਊਗਾ, ਉਹਦੀ ਫੋਟੋ ਪਾ ਦੂ ਗਰੁੱਪ 'ਚ ਖਿੱਚ ਕੇ ਵੀ ਇਹ ਬੈਠਾ ਹੈਗਾ। ਜੇ ਮੁਲਾਜ਼ਮ ਕੋਈ ਚਲਾਨ ਲਿਖੀ ਜਾਂਦਾ ਹੋਊਗਾ, ਭਰੀ ਜਾਂਦਾ ਹੋਊਗਾ ਬੈਠਾ, ਉਹਦੀ ਫੋਟੋ ਪਾ ਦੂ ਖਿੱਚ ਕੇ। ਵੀ ਮੁਲਾਜ਼ਮਾਂ ਬਹਿ ਕੇ ਕੰਮ ਕਰਨਗੇ ਸਰ ਦਿਹਾੜੀ, ਖੜ੍ਹ ਕੇ ਤਾਂ ਨਹੀਂ। ਬਾਰਾਂ ਘੰਟੇ ਖੜ੍ਹਨਾ ਸੌਖਾ ਹੈਗਾ? ਤੂੰ ਖੜ੍ਹ ਕੇ ਦੇਖ ਸਾਡੇ ਨਾਲ ਘੰਟਾ ਬਰਾਬਰ ਡਿਊਟੀ 'ਤੇ, ਤੈਨੂੰ ਪਤਾ ਲੱਗੇ ਵੀ ਡਿਊਟੀ ਕਿਵੇਂ ਹੁੰਦੀ ਹੈਗੀ। ਸਾਈਕਲ 'ਤੇ ਇੱਕ ਦਿਨ ਹੀ ਫੋਟੋ ਪਾਈ ਸੀ, ਚਾ ਚੈੱਕ ਕਰਦੇ ਨੇ ਕਿਵੇਂ ਸਾਹ ਫੁੱਲਿਆ ਪਿਆ ਸੀਗਾ।
ਇਕੱਲੀਆਂ ਫੋਟੋਆਂ ਪਾਉਣ ਵਾਲੇ ਹੀ ਹੈ, ਹੋਰ ਕੁਛ ਕਰਕੇ ਵੀ ਦਿਖਾ ਭਾਈ। ਮੈਂ ਕਰਦਾ ਆ ਪੀ ਸੀ ਆਰ ਦੇ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਸਾਹਿਬ ਬਹਾਦਰ ਵੱਲੋਂ ਸਨਮਾਨਿਤ ਹੋ ਰਹੇ ਹੈ। ਤੂੰ ਦੱਸ ਕਿਹੜਾ ਮੁਲਾਜ਼ਮ ਸਾਡਾ ਟ੍ਰੈਫਿਕ ਦਾ ਬਹੁਤ ਸਨਮਾਨਿਤ ਕਰਵਾਇਆ ਹੈਗਾ? ਸਾਰੀ ਦਿਹਾੜੀ ਡਿਊਟੀ ਕਰਦੇ ਮੁੰਡੇ, ਕਿੰਨਾ ਕੁਛ ਉਹਨਾਂ ਨੂੰ ਮਿਲਦਾ ਹੈਗਾ ਕਰਕੇ ਉਹ ਡਿਊਟੀ ਕਰਦੇ ਆ। ਕਿੱਦੇ ਸਨਮਾਨਿਤ ਕਰਾਇਆ ਤੂੰ? ਦਫ਼ਤਰ 'ਚ ਬੈਠੇ ਸਨਮਾਨਿਤ ਕਰਾਈ ਜਾਂਦਾ ਗਾ। ਜਿਹੜੇ ਦਫ਼ਤਰ 'ਚ ਬੈਠੇ ਹੈਗੇ, ਕਦੇ ਕਿਹਾ ਵੀ ਅੱਜ ਫਲਾਨਾ ਮੁੰਡਾ ਸਨਮਾਨਿਤ ਕਰਾਤਾ ਮੈਂ? ਉਹਨਾਂ ਨੂੰ ਤਰਤਾਲੀ ਹਜ਼ਾਰ ਰੁਪਇਆ ਮਿਲਿਆ ਸੀ ਮੁੰਡਿਆਂ ਨੂੰ, ਉਹਨਾਂ ਦੀ ਵਾਹ ਵਾਹ ਵੀ ਤੂੰ ਖੱਟ ਗਿਆ ਪੈਸੇ ਮੋੜ ਤੇ। ਫਿਰ ਉਹ ਮੁੰਡੇ ਦੀ ਫੋਟੋ ਪਾਈ ਇਹਨਾਂ ਨੇ, ਅਗੇ ਅਸੀਂ ਮੁੰਡਾ ਲੱਭ ਕੇ ਦਿੱਤਾ, ਉਹ 'ਚ ਸਨਮਾਨਿਤ, ਫੇਕ ਫੋਟੋ ਪਾਈ ਬੈਠੇ। ਕਿੱਥੇ ਕੋਈ ਆਈ ਜੋ ਡੀ ਸੀ ਆਰ ਤੇ ਕੁਐਸਟ ਕਿੱਥੇ ਆਈ ਵੀ ਭਾਈ ਉਹ ਫਲਾਨੀ ਥਾਂ ਤੋਂ ਮੁੰਡਾ ਗੁੰਮ ਹੋਇਆ ਹੈਗਾ, ਟ੍ਰੈਫਿਕ ਇੰਚਾਰਜ ਲੱਭ ਕੇ ਦਿੱਤਾ। ਉਹ ਸਾਡੇ ਤਿੰਨ ਮੁੰਡੇ ਬਦਲੀ ਹੋਈ ਹੈ, ਉਹਨਾਂ ਵਿੱਚ ਵੀ ਇਹਦਾ ਹੱਥ ਹੀ ਸੀਗਾ। ਇੱਕ ਮਾਨਸਾ ਭੇਜਿਆ, ਦੋ ਪੁਲਿਸ ਲਾਈਨ 'ਚ ਭੇਜੇ ਆ। ਇਹਨੂੰ ਪਤਾ ਨਹੀਂ ਟ੍ਰੈਫਿਕ ਇੰਚਾਰਜ ਨੂੰ ਕੀ ਹੁੰਦਾ, ਜਾ ਕੇ ਉਹਨਾਂ ਨਾਲ ਬਾਹਰ ਨਾਕੇ ਲਾਉਂਦਾ ਸੀ, ਫਸਾ ਉਹ ਦਿੱਤੇ ਵਿਚਾਰੇ, ਆਪ ਨਾਲ ਜਾ ਕੇ ਖੜਦਾ ਸੀਗਾ। ਡੇਲੀ ਪੁਆਇੰਟ ਉਹਨਾਂ ਦਾ ਉੱਥੇ ਲਾਉਂਦਾ ਸੀ, ਕਦੇ ਉੱਥੇ ਬਦਲ ਕੇ ਬਾਦਲ ਚੌਂਕ ਲਾੜ ਦਿੱਤੀ, ਬਾਦਲ ਚੌਂਕ ਲਾੜ ਦਿੱਤੀ ਚੌਂਕ। ਟ੍ਰੈਫਿਕ ਇੰਚਾਰਜ ਨੂੰ ਪਤਾ ਨਹੀਂ ਟ੍ਰੈਫਿਕ ਇੰਚਾਰਜ ਕੀ ਕਰਦਾ ਹੈਗਾ। ਮੁੜ ਕੇ ਸਾਰਾ ਦਿਨ ਉੱਥੇ ਜਾ ਕੇ ਖੜਦਾ ਸੀ ਉਹਨਾਂ ਕੋਲੇ। ਉਹ ਛਾਤੀ ਥੱਪੜ ਕੇ ਕਹਿੰਦਾ ਮੇਰੇ ਵਰਗਾ ਕੋਈ ਹੈ ਨਹੀਂ ਇਮਾਨਦਾਰ ਟ੍ਰੈਫਿਕ ਇੰਚਾਰਜ। ਅਸੀਂ ਸਾਡੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਜੀ ਵੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹੇ ਵਿੱਚੋਂ ਕਾਣਾ ਦਿਓ ਕੱਢਿਆ ਸੀ, ਉਵੇਂ ਇਹ ਅਕਲ ਦਾ ਅੰਨ੍ਹਾ ਟ੍ਰੈਫਿਕ ਇੰਚਾਰਜ ਟ੍ਰੈਫਿਕ 'ਚੋਂ ਕੱਢਣਾ ਚਾਹੀਦਾ ਜੀ, ਜਿਹੜਾ ਮੁਲਾਜ਼ਮਾਂ ਨੂੰ ਕੁਛ ਸਮਝਦਾ ਹੀ ਨਹੀਂ। ਹੋਮਗਾਰਡ ਦੇ ਮੁਲਾਜ਼ਮਾਂ ਨੂੰ ਚੌਵੀ ਘੰਟੇ ਮਾੜਾ ਚੰਗਾ ਬੋਲਦਾ, ਗਾਲਾਂ ਕੱਢਦਾ ਹੈਗਾ। ਉਹਦੇ ਸਾਡੀ ਟ੍ਰੈਫਿਕ ਫੌਜੀ ਚੌਂਕ ਡਿਊਟੀ 'ਚ ਰੋਟੀ ਖਾ ਰਹੇ, ਰੋਟੀ ਖਾਂਦੇ ਦੀ ਐਬਸੈਂਟ ਪਾਈ ਜਾਂਦੇ, ਨਾਲੇ ਰੋਟੀ ਖਾਂਦੇ ਵੇਖੀ ਜਾਂਦੇ ਵੀ ਰੋਟੀ ਖਾਈ ਜਾਂਦੇ ਆ। ਫਿਰ ਸਾਡੀ ਐਬਸੈਂਟ ਪਾਈ, ਸਾਨੂੰ ਮੈਨੂੰ ਪੁਲਿਸ ਲਾਈਨ 'ਚ ਭੇਜਿਆ। ਉੱਤੋਂ ਕਹਿੰਦਾ ਕਿ ਇੱਥੇ ਜਾਮ ਲੱਗਿਆ ਪਿਆ ਸੀਗਾ। ਇਹਦਾ ਪਬਲਿਕ ਨਾਲ ਮਾੜਾ ਵਿਵਹਾਰ ਹੈ, ਪਬਲਿਕ ਡੀਲਿੰਗ ਸਹੀ ਨਹੀਂ। ਮੈਨੂੰ ਦਸ ਵੀਹ ਸਾਲ ਹੋ ਗਏ ਟ੍ਰੈਫਿਕ 'ਚ ਲੱਗੇ ਨੂੰ, ਅੱਗੇ ਤਾਂ ਕਿਸੇ ਨੇ ਕਿਹਾ ਨਹੀਂ ਇੰਨੇ ਇੰਚਾਰਜ ਬਦਲ ਕੇ ਗਏ ਹੈ ਵੀ ਤੁਹਾਡਾ ਮਾੜਾ ਵਿਵਹਾਰ ਹੈ, ਪਬਲਿਕ ਨਾਲ ਮਾੜਾ ਬੋਲਦੇ ਹੋ। ਇਹ ਟ੍ਰੈਫਿਕ ਇੰਚਾਰਜ ਟ੍ਰੈਫਿਕ 'ਚ ਰਹਿਣਾ ਨਹੀਂ ਚਾਹੀਦਾ ਜੀ। ਅਸੀਂ ਸਾਡੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰ ਰਹੇ ਹਾਂ।
ਮੁਲਾਜ਼ਮ ਦੀ ਵੀਡੀਓ ਆਈ ਹੈ, ਜਿਹਨੂੰ ਅ, ਮੈਂ ਆਪਣੇ ਆਫਿਸ ਵੀ ਬੁਲਾ ਲਿਆ ਸੀ ਲਾਸਟ ਵੀਕ ਔਰ ਉਹਦੀ ਐਪਲੀਕੇਸ਼ਨ ਲੈ ਕੇ ਮੈਂ ਡੀਐਸਪੀ ਟ੍ਰੈਫਿਕ ਨੂੰ ਮਾਰਕ ਕਰ ਦਿੱਤੀ ਹੈ, ਜੋ ਦੋਨੋਂ ਸਾਈਡ ਦੇ ਪੱਖ ਸੁਣ ਕੇ ਆਪਣੀ ਰਿਪੋਰਟ ਸਬਮਿਟ ਕਰਨਗੇ ਔਰ ਅਸੀਂ ਬਿਲਕੁਲ ਫੇਅਰਨੈਸ ਔਰ ਮੈਰਿਟ ਨਾਲ ਉਹਦੇ ਤੇ ਐਕਸ਼ਨ ਲਵਾਂਗੇ।
ਕੀ ਮਾਮਲਾ ਪਤਾ ਲੱਗਿਆ ਕਿ ਐਕਚੁਅਲ ਦੇ ਵਿੱਚ ਹੈ ਕੀ ਥੋੜਾ?
ਉਹਨੇ ਕੁਝ ਗ੍ਰੀਵੈਂਸਸ ਜੀ ਟ੍ਰੈਫਿਕ ਇੰਚਾਰਜ ਦੇ ਅਗੇਂਸਟ ਲਾਈਆਂ ਤੇ ਅ, ਮੈਂ ਡੀਐਸਪੀ ਟ੍ਰੈਫਿਕ ਨੂੰ ਕਿਹਾ ਕਿ ਦੋਨਾਂ ਦਾ ਪੱਖ ਸੁਣ ਕੇ ਮੈਨੂੰ ਫੈਕਟ ਬੇਸਡ ਰਿਪੋਰਟ ਸਬਮਿਟ ਕਰੋ।
ਮੈਮ, ਪਹਿਲਾਂ ਵੀ ਵੀਡੀਓ ਵਾਇਰਲ ਹੋਈ ਹੈਗੀ, ਉਸੀ ਅਫਸਰ ਤੇ ਦੋਸ਼ ਲਾ ਰਹੇ ਆ, ਕਾਰਨ ਕਿਉਂ ਹੈ?
ਮੈਨੂੰ ਤਾਂ ਜੀ ਫਸਟ ਟਾਈਮ ਹੀ ਉਹ ਹੋਮਗਾਰਡ ਵੀ ਪਹਿਲੀ ਵਾਰੀ ਮਿਲਿਆ ਔਰ ਉਹਨੇ ਪਹਿਲੀ ਵਾਰੀ ਕੰਪਲੇਂਟ ਦੱਸੀ ਹੈ। ਜੇ ਕੋਈ ਹੋਰ ਹੈ ਤਾਂ ਮੈਂ ਚੈੱਕ ਕਰ ਲਾਂਗੀ।